ਬਹੁਤ ਗਾਲਾਂ ਕੱਢੀਆਂ ਸਾਹਮਣੇ ਆਏ, ਇੰਨੀਆਂ ਗੰਦੀਆਂ ਗਾਲਾਂ ਸੁਣ ਨਹੀਂ ਸਕਦੇ ਆਪਾਂ। ਕਹਿੰਦਾ ਲੈ ਨਿਕਲੋ ਬਾਹਰ, ਤੁਸੀਂ ਹੈਗੇ ਤਾਂ ਨਿਕਲੋ। ਹਾਰ ਕੇ ਉਹ ਨਿਕਲੇ, ਕੁੱਟਿਆ ਉਹਨਾਂ, ਮੈਂ ਤਾਂ ਉੱਠਿਆ ਨਹੀਂ ਗਿਆ ਬਾਈ, ਮੈਂ ਤਾਂ ਬਲੱਡ ਪ੍ਰੈਸ਼ਰ ਘੱਟ ਜਾਂਦਾ।
ਮੈਂ ਤੁਹਾਨੂੰ ਦਵਾਵਾਂ ਪਹਿਲਾਂ ਹੜ ਦਵਾਈ ਵੀ ਮੇਰੇ ਤੇ।
ਤੇਰੀਆਂ ਕਿੰਨੀਆਂ ਮਿੰਨਤਾਂ ਕੀਤੀਆਂ ਨਾ ਲੈ ਕੇ ਜਾ, ਕਿੰਨੀਆਂ ਮਿੰਨਤਾਂ ਕੀਤੀਆਂ। ਮੈਨੂੰ ਪਤਾ ਸੀ ਮਾਂ ਵੀ ਉਹਨੇ ਇਹੀ ਕਰਨਾ, ਠੀਕ ਮਸਾਂ ਠੀਕ ਹੋਇਆ ਸੀ ਉਹ।
ਬਾਈ ਮੈਂ ਹੁਣ ਲੈ ਕੇ ਨਹੀਂ ਜਾਣਾ,
ਹੁਣ
ਬੰਨ ਲਓ ਤੈਨੂੰ।
ਨਹੀਂ ਲੈ ਕੇ ਜਾਣਾ।
ਕੀ ਯਾਰ ਕਰਦਾ ਯਾਰ, ਕੇਸ ਦਾੜਾ ਕਟਾਤਾ, ਕਿੰਨਾ ਸੋਹਣਾ ਲੱਗਦਾ ਏ।
ਤੁਸੀਂ ਇੱਥੇ ਰਹਿਣਾ, ਛੱਡ ਦੂ ਭਾਈ, ਛੱਡ ਦੂ।
ਹਾਂ,
ਜਾ ਤੂੰ ਜਾ ਜਾ, ਹਾਂ ਕੋਈ ਨਾ ਤੂੰ ਜਾ, ਤੂੰ ਕੀ ਲੈਣਾ ਮਾਂ ਤੋਂ?
ਮੈਂ ਇਹਨਾਂ ਨੂੰ ਛੱਡ ਮਰ ਜੂਗੀ ਤਾਂ ਮੈਂ ਹੀ ਮਰ ਜੂਗਾ। ਮੇਰੇ ਪ੍ਰਾਣ ਨਿਕਲ ਜਾਣੇ ਨਾਲ ਦੀ ਨਾਲ।
ਫੇਰ ਜੇ ਇੰਨਾ ਚੰਗ ਪਿਆਰ ਕਰਦਾ, ਮਾਂ ਦੀ ਆਹ ਹਾਲਤ ਕਰਨੀ ਹੈ ਤੂੰ? ਕੀ ਤੁਸੀਂ ਇਹ ਤਸਵੀਰਾਂ ਦੇਖੋ ਪੁਰਾਣੀਆਂ, ਕਿੰਨਾ ਸੋਹਣਾ ਲੱਗਦਾ ਸੀ, ਦਮਾਲਾ ਸਜਿਆ ਹੋਇਆ ਸੀ, ਅੰਮ੍ਰਿਤ ਛਕਿਆ ਹੋਇਆ ਸੀ। ਹੁਣ ਵਾਲ ਵੀ ਕਟਾ ਤੇ ਅੰਮ੍ਰਿਤ ਵੀ ਭੰਗ ਕਰਤਾ।
ਮੈਨੂੰ ਇੰਨਾ ਪਤਾ ਹੁੰਦਾ ਬਾਈ ਇਹ ਜਿਹਾ ਨਿਕਲੂਗਾ, ਮੈਨੂੰ ਕੀ ਪਤਾ ਸੀਗਾ, ਜੰਮਦਾ ਹੀ ਮਰ ਜਾਂਦਾ।
ਮੇਰੇ ਗੋਲੀ ਮਾਰ ਦੋ। ਕਿਉਂ ਫਿਰ?
ਕੀ ਕਰਨਾ ਸੀ ਫਿਰ ਉਹ ਇਹੋ ਜਿਹੇ ਪੁੱਤ ਦਾ, ਜਿਹੜਾ ਚੱਜ ਦਾ ਸੀ ਉਹ ਐਕਸੀਡੈਂਟ ਨਾਲ ਮਰ ਗਿਆ ਵੱਡਾ।
ਪਰ ਮਾਂ ਇੱਕ ਤੈਨੂੰ ਬੇਨਤੀ ਆ, ਅੱਗੇ ਵਾਲਾ ਕੰਮ ਨਹੀਂ ਵੀ ਦੋ ਮਹੀਨਿਆਂ ਨੂੰ ਠੀਕ ਹੋ ਗਿਆ
ਨਹੀਂ ਭਾਈ, ਮੈਂ ਜਮਾ ਨਹੀਂ,
ਮਿਲਣ ਵੀ ਨਹੀਂ ਆਉਣਾ, ਮਿਲਣ ਵੀ
ਤੇ ਤੂੰ ਕਹੇ ਵੀ ਹੁਣ ਲੈਣ ਜਾਣਾ।
ਨਹੀਂ ਮੈਂ ਮਿਲਣ ਨੂੰ ਨਹੀਂ ਆਉਣਾ, ਨਹੀਂ ਆਉਂਦੀ,
ਡੈਡ ਬੋਡੀ ਮਿਲੂਗੀ।
ਚੁੱਪ ਕਰ ਜਾ, ਇਹੋ ਜਿਹੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ।
ਨਹੀਂ ਆਉਂਦੀ। ਚੁੱਪ ਕਰਕੇ ਬੈਠਦੀ ਆ, ਕਹੂਗਾ ਬੋਲਦੀ ਕਿਉਂ ਨਹੀਂ, ਬੋਲ ਤੂੰ ਬੋਲ, ਕਿੱਥੋਂ ਬੋਲਿਆ ਜਾਂਦਾ ਮੈਂ ਇੱਥੋਂ ਬਾਈ ਫਿਰ
ਰੋ ਨਹੀਂ, ਆਰਾਮ ਨਾਲ ਗੱਲ ਦੱਸੋ, ਇਹਨਾਂ ਦੇ ਵੀ ਦਿਲ ਦੁਖੀ ਹੋ ਰਿਹਾ।
ਮੈਂ ਕੀ ਕਰਾਂ? ਮੈਨੂੰ ਇੰਨਾ ਪਤਾ ਹੁੰਦਾ ਬਾਈ ਇਹ ਜਿਹਾ ਨਿਕਲੂਗਾ, ਮੈਨੂੰ ਕੀ ਪਤਾ ਸੀਗਾ, ਜੰਮਦਾ ਹੀ ਮਰ ਜਾਂਦਾ।
ਮੇਰੇ ਗੋਲੀ ਮਾਰ ਦੋ। ਕਿਉਂ ਫਿਰ?
ਕੀ ਕਰਨਾ ਸੀ ਫਿਰ ਉਹ ਇਹੋ ਜਿਹੇ ਪੁੱਤ ਦਾ, ਜਿਹੜਾ ਚੱਜ ਦਾ ਸੀ ਉਹ ਐਕਸੀਡੈਂਟ ਨਾਲ ਮਰ ਗਿਆ ਵੱਡਾ। ਕੀ ਕਰਨਾ ਸੀ ਮੈਂ?
ਉਹਨੂੰ ਵੀ ਮੈਂ ਹੀ ਬਚਾ ਰਿਹਾ ਸੀ ਹਰ ਜਗ੍ਹਾ, ਮਰ ਜਾਣਾ ਸੀ ਉਹਨੇ ਪਹਿਲਾਂ ਹੀ।
ਕੁੜੀਆਂ ਪਾਲੀਆਂ ਪੋਸੀਆਂ, ਭੁੱਖੀ ਰਹਿ ਕੇ ਕੁੜੀਆਂ ਵਿਆਹੀਆਂ, ਤਾਂ ਰੋਟੀ ਅੱਜ ਮਿਲਦੀ ਮੈਨੂੰ। ਇਹ ਨਹੀਂ ਰੋਟੀ ਦਿੰਦਾ ਨਾ ਕਮਾਉਂਦਾ। ਜਿੱਦਾਂ ਤੇ ਹੁਣ ਇੱਕ ਮਹੀਨਾ ਡਿਊਟੀ ਨਹੀਂ ਕੀਤੀ, ਸਾਢੇ ਚਾਰ ਹਜ਼ਾਰ ਪੰਜ ਹਜ਼ਾਰ ਲਿਆਇਆ, ਪੰਜ ਸੌ ਉਹਦੇ ਹੀ ਫੜ ਲਿਆ, ਸਾਢੇ ਚਾਰ ਹਜ਼ਾਰ ਰੁਪਈਆ ਫੜਾਇਆ। ਚੱਪਲਾਂ ਖਰੀਦ ਲਈਆਂ ਤਿੰਨ ਸੌ ਦੀਆਂ, ਆਹ ਸ਼ਰਟ ਆ, ਆਹ ਪੰਜ ਸੌ ਦੀ ਸ਼ਰਟ ਹੈ। ਉਹ ਕਿਤੇ ਕਿਸੇ ਨੂੰ ਆਰਡਰ ਕਰੀ ਜਾਂਦਾ, ਕਦੇ ਕਿਸੇ ਨੂੰ ਆਰਡਰ ਕਰੀ ਜਾਂਦਾ। ਉਹ ਅਗਲੇ ਘਰੇ ਆ ਜਾਂਦੇ ਲੈ ਕੇ ਸਮਾਨ, ਮੈਨੂੰ ਕਹਿੰਦਾ ਦੇ ਹਜ਼ਾਰ ਰੁਪਈਆ, ਦੇ ਹਜ਼ਾਰ ਰੁਪਈਆ।
ਇੰਨੀ ਜ਼ੋਰ ਦੀ ਨਹੀਂ ਬੋਲਿਆ ਜੀ ਜਿੱਦਾਂ ਤੁਸੀਂ ਬੋਲ ਰਹੇ ਹੋ।
ਹਾਂ ਭਾਈ, ਆਹ ਦੋ ਆਹ ਆਹ ਦੋ ਸ਼ਰਟਾਂ ਦੇ ਹਜ਼ਾਰ ਰੁਪਈਆ ਬ- ਬਦਲ ਜਾਂਦਾ ਬਾਈ, ਝੂਠ ਬੋਲਦਾ ਬਾਈ, ਝੂਠ ਬੋਲਦਾ ਬਾਈ, ਸਾਰਾ ਝੂਠ ਬੋਲਦਾ।
ਮੈਂ ਆਰਾਮ ਨਾਲ ਕਿਹਾ, ਮੈਂ ਕਿਹਾ ਮੰਮੀ ਹਜ਼ਾਰ ਰੁਪਏ ਦੇ ਦੋਗੇ? ਤੇ ਅਹ, ਕਹਿੰਦੀ ਹਾਂ ਮੈਂ ਦੇ ਦੂੰਗੀ। ਮੈਂ ਕਿਹਾ ਦੇ ਦਿਓ ਫਿਰ। ਫਿਰ ਮੈਂ ਕਿਹਾ ਪੰਜਾਹ ਰੁਪਏ ਦੀ ਸੀ ਟੀ ਸ਼ਰਟ ਹੈ, ਕਿਉਂ ਪੰਜ ਹਜ਼ਾਰ ਰੁਪਏ ਦਿੱਤੇ ਤੁਸੀਂ ਉਹਨੂੰ?
ਸਾਰੇ ਲੋਕਾਂ ਨੂੰ ਨਾ ਗੱਲਾਂ 'ਚ ਲੈ ਕੇ ਝੂਠ ਬੋਲਦਾ।
ਸਿਰਫ ਇਹ ਮਾਰਕਾ ਦੇਖ ਕੇ ਮੈਂ ਲੈ ਲਈ।
ਲੋਕਾਂ ਨੂੰ ਪਤਾ ਨਹੀਂ ਮੇਰੇ ਬਾਬਤ ਕੀ ਕੀ ਭੜਕਾਇਆ ਹੁੰਦਾ। ਤੁਸੀਂ ਮੇਰੀਆਂ ਸੁਣੋ ਨਾ, ਮੇਰੀਆਂ ਸੁਣੋ, ਮੇਰੀ ਬੇਟੀ ਦੀਆਂ।
ਮੈਂ ਕਿਸੇ ਨੂੰ ਨਹੀਂ ਭੜਕਾਇਆ, ਜਿਹੜਾ ਤੁਹਾਨੂੰ ਤੰਗ ਕਰਦਾ ਉਹਦੀ ਐਸੀ ਤੈਸੀ ਕਰ ਦਿੰਦਾ ਮੈਂ।
ਉਹ ਤਾਂ ਮੈਨੂੰ ਜਾਣਦੀ ਬਚਪਨ ਤੋਂ, ਸਾਡੇ ਗੁਆਂਢੀਆਂ ਤੋਂ ਪੁੱਛ ਲਓ ਜਾ ਕੇ ਵੀ ਮੈਂ ਕਿੱਦਾਂ ਦੀ ਆ। ਇਹਨੇ ਰਾਤ ਵੇਲੇ ਇੰਨੇ ਇਲਜ਼ਾਮ ਲਾਏ ਨਾ ਉੱਥੇ, ਇੰਨਾ ਉੱਚੀ ਬੋਲਿਆ, ਕਹਿੰਦਾ ਕਿੱਥੇ ਕਿੱਥੇ ਧੱਕੇ ਖਾਂਦੀ ਫਿਰਦੀ। ਬਾਈ ਮੈਨੂੰ ਘਰੋਂ ਇੱਕ ਮਿੰਟ ਬਾਹਰ ਨਿਕਲਣਾ ਵਾ, ਮੈਂ ਕਿਤੇ ਜਾਂਦੀ ਹਾਂ। ਮੈਂ waheguru ਤੋਂ ਮੰਨਦੀ ਹਾਂ, ਕਿਸੇ ਹੋਰ ਨੂੰ ਨਹੀਂ ਮੰਨਦੀ, ਮੈਂ ਸਿਰਫ ਗ੍ਰੰਥ ਸਾਹਿਬ ਨੂੰ ਮੰਨਦੀ।
ਬਾਈ ਜੀ ਤੈਨੂੰ ਤੰਗ ਕਰਦੇ ਆ ਸਾਰੇ ਇਹਨਾਂ ਨੂੰ।
ਮੈਨੂੰ ਪਾਠ ਨਹੀਂ ਕਰਨ ਦਿੰਦਾ ਬਾਈ, ਤਿੰਨ ਦਿਨ ਹੋ ਗਏ ਮੈਂ ਪਾਠ ਨਹੀਂ ਕਰਿਆ।
ਜੇ ਮੈਂ ਨਹਾਉਣਾ, ਮੈਨੂੰ ਨਹਾਉਣ ਦਾ ਟਾਈਮ ਨਹੀਂ ਮਿਲਦਾ।
ਬਾਈ ਜੀ ਨੂੰ ਮੈਂ ਰਾਤ ਹੀ ਰਾਤ ਨਾ ਰਾਤ ਮੈਸੇਜ ਭੇਜਤਾ ਸੀ, ਬਾਈ ਜੀ ਆ ਨਹੀਂ ਰਹੇ ਸੀ, ਬਾਰਾਂ ਵਜਾਤੇ ਇਹਨਾਂ ਨੇ, ਮੇਰੇ ਕੋਲ ਨਹੀਂ ਆ ਰਹੇ ਸੀ ਇਹ।
ਬਾਈ ਜੀ,
ਆ ਵਿਚਾਰੇ ਆਣਾ ਪੈ ਗਿਆ ਇਹਨਾਂ ਨੂੰ।
ਬਾਈ ਜੀ, ਮੈਂ ਬਾਈ ਜੀ ਬਹੁਤ ਮਿਹਨਤ ਹੈ ਮੇਰੀ, ਮਿਹਨਤ ਵਾਲੀ ਗੱਲ ਹੈ ਬਾਈ।
ਮਾਂ ਐ ਨਾ ਕਰ ਤੂੰ, ਪਤਾ ਕੀ ਚੱਕਰ ਹੈ ਮਾਂ, ਐਨ ਸਾਲ ਵਿੱਚ ਪਾਤਾ ਤੂੰ ਵੀ।
ਨਹੀਂ ਬਾਈ, ਮੈਂ ਤਾਂ ਨਹੀਂ ਨਹੀਂ ਲੈ ਕੇ ਜਾਣਾ। ਨਹੀਂ ਬਾਈ, ਮੈਂ ਲੈ ਕੇ ਨਹੀਂ ਜਾਣਾ, ਨਹੀਂ ਨਹੀਂ ਲੈ ਕੇ ਜਾਣਾ।
ਦੇਖ ਲਓ।
ਤੇਰੇ ਤਾਂ ਜੀ ਕਰਦਾ ਮੈਂ ਕੁੱਟਾਂ, ਮਾਂ ਦੀ ਕੀ ਹਾਲਤ ਕੀਤੀ ਪਈ ਹੈ ਤੂੰ।
ਬਾਈ, ਮੈਂ ਲੈ ਕੇ ਨਹੀਂ ਜਾਣਾ।
ਆਪਦੀ ਕੇਸ ਦਾੜੀ ਕਟਾਤੀ, ਕਿੰਨਾ ਸੋਹਣਾ ਗਾਤਰਾ ਪਾਏ, ਦਮਾਲਾ ਬੰਨਿਆ ਸੀ, ਦਾੜਾ ਪ੍ਰਕਾਸ਼ ਸੀ, ਕਿੱਧਰ ਗਿਆ
ਕੁੜੀ ਦੇ ਬਾਹਰ, ਦੋਹਤੀ ਦੇ ਬਾਹਰ ਦੇ ਕਾਗਜ਼ ਬਣਾਏ ਹੋਏ, ਸਾਡੇ ਬਾਹਰ ਸੱਦਣਾ ਸਾਨੂੰ ਹੁਣ ਅੱਜ ਕੀ ਗਰਮੀਆਂ 'ਚ ਬਾਲ ਕਟਾ ਲਏ, ਉਹਨੇ ਬਲੌਕ ਮਾਰਤਾ।
ਉਹ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਜੀ, ਤੁਹਾਡਾ ਕੀ ਨਾਮ ਆ?
ਮਹਿੰਦਰ ਕੌਰ।
ਮਹਿੰਦਰ ਕੌਰ। ਤੇ ਵੀਰੇ ਦਾ ਨਾਮ ਹੈਗਾ ਮਨਜੀਤ ਸਿੰਘ, ਸਨ of Gurdev Singh, ਮਾਤਾ ਮਹਿੰਦਰ ਕੌਰ। ਇਧਰਲੇ ਪਾਸੇ ਆ ਜਾ।
ਹਾਂ
ਹਾਊਸ ਨੰਬਰ ਸਤਾਰਾਂ ਸੌ ਛੇ, ਸਟਰੀਟ ਨੰਬਰ ਪੱਚੀ, ਸ਼ਿਮਲਾਪੁਰੀ, ਲੁਧਿਆਣਾ।
ਮੂਹਰੇ ਹੋਇਆ ਖੜਾ।
ਹਾਂ,
ਇਹਦੀ ਪੰਤਾਲੀ ਸਾਲ ਦੀ ਉਮਰ ਆ ਵੀਰ ਦੀ। ਸਾਡੇ ਕੋਲੇ ਵੀਰਾ ਇਹ ਪਹਿਲਾਂ ਵੀ ਆਇਆ ਸੀ, ਰਹਿ ਕੇ ਗਿਆ ਵੀਹ ਸੌ ਚੌਵੀ ਚ। ਉਦੋਂ ਦੋ ਮਹੀਨੇ ਰਿਹਾ ਸੀ ਇਹ ਸਾਡੇ ਕੋਲੇ, ਬਿਲਕੁਲ ਠੀਕ ਹੋ ਗਿਆ ਸੀ।
ਢਾਈ।
ਤੇ ਮਾਤਾ ਜੀ ਫਿਰ ਆ ਕੇ ਲੈ ਗਏ ਇਹਨੂੰ ਵੀ ਹੁਣ ਇਹ ਠੀਕ ਆ, ਚੱਲ ਮੈਂ ਹੁਣ ਲੈ ਜਾਂਦੀ ਆ। ਘਰੇ ਜਾ ਕੇ ਨਾ ਇਹਨੇ ਦਵਾਈ ਖਾਧੀ, ਕੇਸ ਦਾੜੀ ਰੱਖੀ ਸੀ। ਤੁਸੀਂ ਇਹਦੀ ਤਸਵੀਰਾਂ ਦੇਖੋ ਪੁਰਾਣੀਆਂ, ਕਿੰਨਾ ਸੋਹਣਾ ਲੱਗਦਾ ਸੀ, ਦਮਾਲਾ ਸਜਿਆ ਹੋਇਆ ਸੀ, ਅੰਮ੍ਰਿਤ ਛਕਿਆ ਹੋਇਆ ਸੀ। ਹੁਣ ਵਾਲ ਵੀ ਕਟਾ ਤੇ ਅੰਮ੍ਰਿਤ ਵੀ ਭੰਗ ਕਰਤਾ।
ਸਭ ਕੁਝ ਇੱਥੇ ਹੀ ਹੈ।
ਮਤਲਬ ਮਾਂ ਵਿਚਾਰੀ ਅੰਮ੍ਰਿਤਧਾਰੀ ਆ, ਮਾਂ ਨੇ ਸਾਰੀ ਉਮਰ ਗੁਰੂ ਦੀ ਬਾਣੀ ਤੇ ਬਾਣੇ ਦਾ ਸਾਥ ਨਹੀਂ ਛੱਡਿਆ। ਧੀਆਂ ਪਾਲ ਲਈਆਂ, ਪ- ਵਿਆਹ ਲਈਆਂ, ਪੁੱਤ ਵੀ ਪਾਲ ਲਿਆ। ਇੱਕ ਪੁੱਤ ਚੜ੍ਹਾਈ ਕਰ ਗਿਆ ਜਿਹਦੀ ਉਮੀਦ ਸੀ ਵੀ ਉਹ ਸੁੱਖ ਦੇਊਗਾ, ਤੇ ਇਹ ਹੁਣ ਮਾਂ ਦੀ ਜ਼ਿੰਦਗੀ ਵੀ ਦੁੱਭਰ ਕਰੀ ਪਈ ਆਪਦੀ ਵੀ, ਤੇ ਰਿਸ਼ਤੇਦਾਰ ਭੈਣ ਭਰਾ ਕੋਈ ਮਦਦ ਨਹੀਂ ਕਰ ਪਾ ਰਿਹਾ।
ਕਰਦੇ ਆ ਉਹ ਉੱਦਾਂ ਸਾਹਮਣੇ ਨਹੀਂ ਆਉਂਦੇ।
ਤੇ ਅੱਜ ਇਹ ਦੁਬਾਰਾ ਫੇਰ ਮਾਤਾ ਸਾਡੇ ਕੋਲੇ ਇਹਨੂੰ ਲੈ ਕੇ ਆਈ ਹੈ। ਵੀਹ ਸੌ ਚੌਵੀ ਦੇ ਵਿੱਚ ਛੇਵੇਂ ਮਹੀਨੇ ਲੈ ਕੇ ਗਏ ਸੀ ਇੱਥੋਂ, ਹੁਣ ਵੀਹ ਸੌ ਪੱਚੀ ਦਾ ਆ ਦਸਵਾਂ ਮਹੀਨਾ ਚੱਲ ਪਿਆ ਅੱਜ।
ਨਹੀਂ, ਵੀਹ ਸੌ ਪੱਚੀ ਹਜ਼ਾਰ। ਨੌਵਾਂ ਹੈ ਜੀ ਲਾਸਟ। ਅੱਛਾ ਹਾਂ, ਦਸਵਾਂ ਹੋ ਗਿਆ।
ਤੇ ਅੱਜ ਮਾਤਾ ਮਹਿੰਦਰ ਕੌਰ ਦੀਆਂ ਮਤਲਬ ਕੀ ਕਹੀਏ ਇਹਨੂੰ, ਮਿੰਨਤਾਂ ਕਹੀਏ ਵੀ ਮਿੰਨਤਾਂ ਕਰ ਰਹੀ ਹੈ ਵੀ ਇਹਨੂੰ ਰੱਖ ਲਓ, ਤੇ ਅਸੀਂ ਵੀਰੇ ਨੂੰ ਰੱਖਣ ਲੱਗੇ ਆ ਆਪਣੇ ਕੋਲੇ।
ਆਂਦਰਾਂ ਹੀ ਦੱਸ, ਆਂਦਰਾਂ ਹੀ ਦੱਸ ਦਿਓ। ਰੱਖਣਾ ਨਹੀਂ ਚਾਹੁੰਦੇ।
ਪਰ ਮਾਂ ਇੱਕ ਤੈਨੂੰ ਬੇਨਤੀ ਆ, ਅੱਗੇ ਵਾਲਾ ਕੰਮ ਨਹੀਂ ਵੀ ਦੋ ਮਹੀਨਿਆਂ ਨੂੰ ਠੀਕ ਹੋ ਗਿਆ
ਨਹੀਂ ਭਾਈ, ਮੈਂ ਜਮਾ ਨਹੀਂ
ਮਿਲਣ ਵੀ ਨਹੀਂ ਆਉਣਾ, ਮਿਲਣ ਵੀ
ਤੇ ਤੂੰ ਕਹੇ ਵੀ ਹੁਣ ਲੈਣ ਜਾਣਾ।
ਨਹੀਂ ਮੈਂ ਮਿਲਣ ਵੀ ਨਹੀਂ ਆਉ ਨਹੀਂ ਆਉਂਦੀ ਮਿਲਣ,
ਡੈਡ ਬੋਡੀ ਮਿਲੂਗੀ।
ਚੁੱਪ ਕਰ ਜਾ, ਇਹੋ ਜਿਹੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ।
ਨਹੀਂ ਆਉਂਦੀ, ਨਹੀਂ ਆਉਂਦੀ।
ਦੇਖ ਮਾਂ, ਉਦੋਂ ਵੀ ਛੇ ਮਹੀਨਿਆਂ ਦਾ ਕੋਰਸ ਇਹਦਾ ਰਹਿੰਦਾ ਸੀਗਾ, ਮਸਾਂ ਠੀਕ ਹੋਇਆ ਸੀ। ਉਦੋਂ ਤੂੰ ਆ ਕੇ ਕਹਤਾ ਮੈਂ ਲੈ ਕੇ ਜਾਣਾ ਸੀ, ਤੈਨੂੰ ਕਿਵੇਂ ਕਹਿ ਦਈਏ ਵੀ ਨਹੀਂ ਭੇਜਣਾ। ਫਿਰ ਤੂੰ ਦਵਾਈ ਵੀ ਨਹੀਂ ਦਵਾਈ ਮੁੜ ਕੇ।
ਦਵਾਈ ਮੈਂ ਆਉਂਦੀ ਰਹੀ ਆ ਪਿਛਲੇ ਮਹੀਨੇ ਵੀ ਇਹਨੇ ਖਾਧੀ ਨਹੀਂ।
ਖਾਧੀ ਹੋਈ ਨਹੀਂ ਉਹਨੇ, ਫੇਰ ਕੀ ਫਾਇਦਾ?
ਸਾਰੀ ਦਵਾਈ ਖਾਂਦਾ ਰਿਹਾ ਬਾਈ ਜੀ ਮੈਂ ਸਾਰੀ।
ਫਿਰ ਮੈਂ ਐ ਕਿ ਮੈਨੂੰ ਇਹਨੇ ਆਉਣ ਨਹੀਂ ਦਿੱਤਾ।
ਹੁਣ ਇੱਕ ਮਹੀਨੇ ਤੋਂ ਬੰਦ ਕੀਤੀ ਹੈ।
ਮੈਂ ਕਿਹਾ ਮੈਂ ਦਵਾਈ ਲੈਵਾਂ, ਨਾਲੇ ਬਾਈ ਜੀ ਨੂੰ ਦੱਸਿਆਉਂਗੀ ਵੀ ਲੈ ਜਾਣਗੇ ਚੱਕ ਕੇ ਇਹਨੂੰ।
ਉਹ ਦਵਾਈ ਨਕਲੀ ਸੀਗੀ, ਮੈਂ ਬਦਲਤੀ। ਜਿਹੜੀ ਨੀਂਦ ਵਾਲੀ ਓਰੀਜਨਲ ਸੀ,
ਦੋ ਵਾਰ ਕੁੱਟਿਆ
ਘਰੇ
ਉਹ ਮੈਂ ਖਾਂਦਾ
ਲੋਕਾਂ ਨੇ,
ਕੁੱਟਦਾ ਲੋਕ,
ਰਿਹਾ।
ਲੋਕਾਂ ਨੇ
ਲੋਕਾਂ ਦੇ ਘਰਾਂ 'ਚ ਗਾਲਾਂ ਕੱਢਦਾ, ਲੋਕ ਇਹਨੂੰ ਕੁੱਟਦੇ ਆ। ਫਿਰ ਮੈਂ ਤਾਂ ਕਹਿੰਦਾ ਲੋਕ ਵੀ ਕਮਲੇ ਆ ਵੀ ਜਿਨ੍ਹਾਂ ਨੂੰ ਪਤਾ ਵੀ ਇਹ ਠੀਕ ਨਹੀਂ ਵਿਚਾਰਾ, ਚਲੋ ਜੇ ਗਾਲਾਂ ਕੱਢ ਦਿੰਦਾ ਹੁਣ, ਮਤਲਬ ਜਿਹਦੀ ਸੋਝੀ ਨਹੀਂ ਹੈਗੀ ਉਹਨੂੰ ਕੁੱਟ ਕੇ ਫਿਰ ਕੀ ਮਿਲ ਜਾਂਦਾ ਉਹਨਾਂ ਨੂੰ?
ਕੁੱਟਦੇ ਆ।
ਚਲੋ ਕੋਈ ਨਾ ਮਾਂ, ਕੋਈ ਨਾ ਮਾਂ, ਘਬਰਾਉਣਾ ਨਹੀਂ ਗਾ।
ਕਮਲੇ ਹੀ ਇਨਸਾਨ ਕੁੱਟਦੇ ਆ, ਕਮਲੇ ਹੀ ਇਨਸਾਨਾਂ ਨੂੰ ਕੁੱਟਦੇ ਆ।
ਹੁਣ ਬੈਠੋ, ਆਪਾਂ ਕਰਦੇ ਆਂ ਗੱਲ। ਮਾਂ, ਆ ਫੜੋ ਫੋਨ ਇਹਦਾ, ਫੋਨ ਨਹੀਂ ਇਹਨੂੰ ਦੇਣੇ ਹੁਣ। ਦੂਜਾ ਵੀ ਦੇ ਫੋਨ ਬੇਬੇ ਨੂੰ।
ਲਓ ਜੀ ਲਓ, ਲਓ ਜੀ ਲਓ, ਐਸ਼ ਕਰੋ।
ਹੁਣ ਫੋਨ ਨਹੀਂ ਰੱਖਣਾ ਤੂੰ ਕੋਲੇ ਆਪ।
ਹੁਣ ਤੁਹਾਡਾ ਲਓ।
ਹਾਂ, ਮੇਰਾ ਲੈ ਲਈ।
ਮੇਰੇ ਅਕਾਊਂਟ 'ਚ ਨਾ ਦੋ ਹਜ਼ਾਰ ਰੁਪਏ ਹੈ, ਉਹ ਕਢਾ ਲਿਓ।
waheguru ਜੀ ਕਾ ਖਾਲਸਾ, waheguru. ਕਢਾ ਲੈਂਦੇ ਹਾਂ, ਕਢਾ ਲੈਂਦੇ।